ਉਧਰ ਸਾਰੀ ਸਰੋਂ ਲਾਈ ਹੋਈ ਇਹਨਾਂ ਨੇ, ਉਧਰ ਵੀ ਤੇ ਉਧਰ ਵੀ। ਜ਼ਿਆਦਾ ਲੋਕ ਸਰੋਂ 'ਚ ਖੜ੍ਹ ਕੇ ਫੋਟੋਆਂ ਖਿਚਾਉਂਦੇ ਆ।
ਦੀਦੀ, ਤੈਨੂੰ ਦਿਖਾ ਕੇ ਲਿਆਉਣੇ ਆ।
ਇੱਥੇ ਤਾਂ ਸਰੋਂ ਦੇ ਫੁੱਲ ਆ।
ਇਹ ਸਰੋਂ ਦੇ ਫੁੱਲਾਂ ਦੇ ਪੈਸੇ ਲਈ ਜਾਂਦੇ ਆ।
ਹਾਂ, ਆਹੋ, ਮੂਹਰੇ ਟਿਕਟ ਕਟਾ ਲਓ।
ਕਿੰਨੇ ਸੋਹਣੇ ਲੱਗਦੇ ਆ ਚਿੱਟੇ ਰੰਗ ਦੇ। ਇਹ ਮੈਡੀਸਿਨਸ ਦੇ ਵੀ ਕੰਮ ਆਉਂਦੇ ਕਾਫੀ, ਤੇ ਕੁਛ ਕੁਛ ਪੱਤੇ ਇਹਨਾਂ ਦੇ, ਕੁਛ ਕੁਛ ਕਿਸਮਾਂ ਹੁੰਦੀਆਂ ਜਿਹੜੀਆਂ ਕਿ ਖਾਧੀਆਂ ਵੀ ਜਾਂਦੀਆਂ ਨੇ ਸੈਲਡ ਦੇ ਤੌਰ ਤੇ, ਤੇ ਡੈਕੋਰੇਸ਼ਨ ਵਾਸਤੇ ਤਾਂ ਕੰਮ ਆਉਂਦੀ ਆ। ਇਹਨਾਂ ਦੇ ਹਾਲ। ਹੁਣ ਆਹ ਚੌਂਕ ਤੋਂ ਜੇ ਤੁਸੀਂ ਰਾਈਟ ਜਾਂਦੇ ਹੋ ਤੇ ਯੂ ਐਸ ਏ ਬਾਰਡਰ ਆ ਜਾਂਦਾ ਵਾ, ਲੈਫਟ ਜਾਣੇ ਤੇ ਐਬਟਸਫੋਰਡ।
ਦੇਖ ਲਓ ਜੀ, ਆਹੀ ਆ, ਇਹ 'ਚ ਵੱਜੀ ਆ ਰਿਐਲਿਟੀ ਥੋੜਾ ਜਿਹਾ।
ਆਹੀ ਹੈ ਜੀ, ਆਹ ਦੇਖੋ, ਇਹ ਆ ਜੀ ਉਹ ਆ। ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਸਾਰੇ ਠੀਕ ਠਾਕ ਹੋ? ਇਸ ਟਾਈਮ ਅਸੀਂ ਹੈਗੇ ਜੀ ਡੈਲਟਾ ਰਾਈਜ਼ ਬਿਲਡਿੰਗ ਦੇ ਵਿੱਚ, ਜਿਹੜੀ ਕਿ ਬਿਲਕੁਲ ਹੀ ਆ ਸਕੋਟ ਰੋਡ ਦੇ ਨਾਲ ਆ। ਇੱਧਰਲੀ ਸਾਈਡ ਡੈਲਟਾ ਵਾ, ਉੱਧਰਲੀ ਸਾਈਡ ਸਰੀ ਆ, ਤੇ ਉਹ ਸਾਹਮਣੇ ਹੈਗੀ ਜੀ ਸਕੋਟ ਰੋਡ। ਤੇ ਇਹ ਹੈਗਾ ਜੀ ਦੀਪ ਬਾਈ ਦਾ ਆਫਿਸ। ਬਾਈ ਹੋਣੀ ਪੂਰੇ ਐ ਨਜ਼ਾਰੇ ਲੈ ਰਹੇ ਆ ਕੰਮਾਂ ਕਾਰਾਂ ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਠੀਕ ਠਾਕ ਜੀ?
ਕਿਵੇਂ ਸਾਰੇ? ਗੁੱਡ ਗੁੱਡ ਭਾਈ, ਤੁਸੀਂ ਦੱਸੋ?
ਮੈਂ ਕਿਹਾ ਬਾਈ ਹੋਣੀ ਤਿੰਨ ਚਾਰ ਦਿਨ ਤੋਂ ਆਪਣੇ ਨਾਲ ਘੁੰਮਣ ਦੇ ਆ, ਕੰਮ ਵੀ ਨਿਬੇੜਨਾ, ਨਾਲ ਦੀ ਨਾਲ ਕੰਮ ਵੀ ਜ਼ਰੂਰੀ ਹੈ ਯਾਰ ਇੱਥੇ, ਕਿਉਂਕਿ ਕਨੇਡਾ ਦੇ ਵਿੱਚ ਇੱਥੇ ਬਿਜ਼ੀ ਲਾਈਫ ਆ, ਕੰਮਕਾਰ ਤੋਂ ਵੇਲ ਘੱਟ ਹੀ ਮਿਲਦਾ। ਪਰ ਬਾਈ ਹੁਣਾਂ ਨੇ ਫਿਰ ਵੀ ਕਾਫੀ ਟਾਈਮ ਕੱਢਿਆ। ਤੇ ਅੱਜ ਇੱਥੇ ਆਪਾਂ ਬੈਠੇ ਬੈਠੇ ਯਾਰ ਗੈਰੀ ਪੁਆਇੰਟ ਪਾਰਕ ਸਰਚ ਕੀਤੀ ਸੀ। ਇੱਥੇ ਨਾ ਇੱਕ ਚੈਰੀ ਬਲੋਜ਼ਮ ਇੱਕ ਫੈਸਟੀਵਲ ਹੁੰਦਾ, ਉਹ ਤਾਂ ਦੋ ਹਫ਼ਤੇ ਪਹਿਲਾਂ ਹੋ ਗਿਆ ਵਾ। ਤੇ ਇੱਥੇ ਗੈਰੀ ਪੁਆਇੰਟ ਪਾਰਕ 'ਚ ਨਾ ਇੱਦਾਂ ਦੇ ਪੇੜ ਲੱਗੇ ਹੋਏ ਆ, ਗੁਲਾਬੀ ਰੰਗ ਦੇ ਉੱਪਰ ਫੁੱਲ ਆ। ਪਰ ਇਸ ਤੋਂ ਵੀ ਜ਼ਿਆਦਾ ਸੋਹਣੀ ਜਗ੍ਹਾ ਹੈਗੀ ਆ ਲੇਕ ਲੈਂਡ ਫਲਾਵਰਸ, ਇਹ ਐਬਟਸਫੋਰਡ ਆ। ਤੇ ਇੱਥੋਂ ਲਾ ਲਓ ਕਿ ਡੇਢ ਘੰਟਾ ਲੱਗਣਾ ਵਾ। ਸੋ ਅਸੀਂ ਸੋਚਿਆ ਚੱਲ ਇੱਥੇ ਚੱਲਦੇ ਹਾਂ। ਆਹ ਦੇਖਿਓ ਕਿੰਨੀ ਸੋਹਣੀ ਲੋਕੇਸ਼ਨ ਆ, ਜਿੱਦਾਂ ਦੀ ਇੱਥੇ ਦੇਖ ਰਹੀ ਨਾ ਫੋਟੋਆਂ ਦੇ, ਸੇਮ ਇੱਦਾਂ ਹੀ ਉੱਥੇ ਫਲਾਵਰ ਹੈਗੇ ਆ, ਇੰਨੇ ਸੋਹਣੇ ਲੱਗ ਰਹੇ ਆ। ਹੁਣ ਤਾਂ ਸੀਜ਼ਨ ਚੱਲ ਰਿਹਾ ਵਾ ਸਪਰਿੰਗ ਦਾ, ਤੇ I think ਇਹ ਹਫਤਾ ਜਾਂ ਦੋ ਤਿੰਨ ਹਫਤੇ ਹੀ ਇੱਦਾਂ ਰਹਿੰਦੇ ਫਲਾਵਰ। ਹੁਣ ਇੱਥੇ ਚੱਲਦੇ ਆ। ਚਾਰ ਵਜੇ ਆ, ਅਸੀਂ ਸਾਢੇ ਕੁ ਪੰਜ ਵਜੇ ਤੱਕ ਉੱਥੇ ਪਹੁੰਚ ਜਾਂਗੇ ਤੇ ਜਾ ਕੇ ਤੁਹਾਨੂੰ ਆ ਸਾਰੀ ਆ ਲੇਕ ਲੈਂਡ ਜਿਹੜਾ ਏਰੀਆ ਵਾ ਉਹ ਦਿਖਾਉਂਦੇ। ਐਬਟਸਫੋਰਡ ਐਬਟਸਫੋਰਡ ਵੱਲ ਨੂੰ ਜਾ ਰਹੇ ਆ, ਤੇ ਉਹ ਸਾਹਮਣੇ ਆ ਜੀ ਯੂ ਐਸ ਬਾਰਡਰ। ਅਸੀਂ ਜ਼ੀਰੋ ਐਵਨਿਊ ਰੋਡ ਤੇ ਜਾਣਾ ਬਿਲਕੁਲ ਨਾਲ ਨਾਲ ਹੀ। ਜੇ ਸਿੱਧੇ ਜਾਂਦੇ ਆ ਤੇ ਸਿੱਧਾ ਹੀ ਯੂ ਐਸ ਐਂਟਰ ਹੁੰਦੇ ਆ। ਬਿਲਕੁਲ ਅਮਰੀਕਾ ਦੇ ਨਾਲ ਨਾਲ ਦੀ ਰੋਡ ਜਾਂਦੀ ਹੈ ਐਬਟਸਫੋਰਡ ਵੱਲ ਨੂੰ। ਇਹ ਸਾਰਾ ਇੱਧਰੋਂ ਇਮੀਗ੍ਰੇਸ਼ਨ ਕੈਨੇਡਾ ਦੀ, ਫਿਰ ਉੱਧਰ ਯੂ ਐਸ ਦੀ। ਤੇ ਨਾਲ ਇਹ ਸਾਡੇ ਬਲਦੀਰ ਵੀਰਾ। ਹੋਰ ਵੀਰੇ ਕਿੱਦਾਂ, ਠੀਕ ਠਾਕ ਜੀ?
ਵਧੀਆ ਵਧੀਆ ਵੀਰੇ।
ਨਾਲ ਹੈ ਜੀ ਸਾਹਿਲ ਵੀਰਾ ਤੇ ਇੱਧਰ ਲਵ ਬਾਈ, ਤੇ ਉਹ ਸਾਡੇ ਦੀਪ ਬਾਈ ਜੀ ਉਹ ਪਿੱਛੇ ਬੈਠੇ ਨੇ, ਉਹ ਥੋੜੇ ਬਿਜ਼ੀ ਨੇ, ਫੋਨ ਤੇ ਗੱਲਾਂ ਕਰ ਰਹੇ ਆ। ਸਾਨੂੰ ਇੱਥੋਂ ਪੌਣਾ ਘੰਟਾ ਲੱਗਣਾ ਵਾ ਐਬਟਸਫੋਰਡ ਪਹੁੰਚਣ ਤੇ। ਉੱਥੇ ਸਾਰਾ ਤੁਹਾਨੂੰ ਜਾ ਕੇ ਦਿਖਾਉਂਦੇ ਆ ਜੀ ਫਿਰ ਫਲਾਵਰ ਦਾ ਖੇਤ।
ਉਧਰ ਸਾਰੇ ਹੀ ਲਾ ਲਓ ਕਿ ਅੱਗੇ ਨੂੰ ਦੋ ਤਿੰਨ ਕਿਲੋਮੀਟਰ ਜਾਓਗੇ ਸਾਰਾ ਯੂ ਐਸ ਏ ਹੀ ਆ। ਇੱਧਰੋਂ ਕਾਫੀ ਲੋਕ ਡੋਂਕੀ ਵੀ ਮਾਰਦੇ ਆ, ਕਈ ਤਾਂ ਲੰਘ ਜਾਂਦੇ, ਕਈ ਫੜੇ ਜਾਂਦੇ ਆ, ਕਿਉਂਕਿ ਪਰ ਇੱਥੇ ਪੈਟਰੋ- ਪੁਲਿਸ ਦੀ ਗੱਡੀ ਵੀ ਕਾਫੀ ਪੈਟਰੋਲਿੰਗ ਕਰਦੀ ਰਹਿੰਦੀ ਆ। ਪਰ ਇੱਧਰ ਜੰਗਲ ਜਿਹਾ ਹੀ ਆ ਇੱਧਰ ਯਾਰ, ਅੱਗੇ ਕਾਫੀ ਲੋਕੀ ਟਰਾਈ ਕਰਦੇ ਆ, ਜਿਨ੍ਹਾਂ ਦੀ ਕਿਸਮਤ ਚੰਗੀ ਉਹ ਨਿਕਲ ਜਾਂਦੇ ਆ, ਪਰ ਜਿਹੜੇ ਫਸ ਜਾਂਦੇ ਫਿਰ ਤਾਂ ਅਸਾਈਲਮ ਜਾਂ ਫਿਰ ਸਿੱਧਾ ਵਾਪਸ ਡਿਪੋਰਟ। ਆ ਸਾਰੀ ਜ਼ੀਰੋ ਐਵਨਿਊ ਜਾਂਦੀ ਅੱਗੇ। ਇੱਥੇ ਜਿਹੜੀ ਪੈਟਰੋਲਿੰਗ ਵਾਲੀ ਗੱਡੀ ਹੈ ਯਾਰ, ਉਹਨੂੰ ਜਦ ਤੱਕ ਸ਼ੱਕ ਹੋਵੇ ਉਹਨੂੰ ਖਿਲਾਰ ਲੈਂਦੀ ਆ। ਆਹ ਦੇਖ ਲਓ, ਉਹ ਸਾਹਮਣੇ ਜਿਹੜੇ ਪਹਾੜ ਆ, ਉਹ ਸਾਰੇ ਅਮਰੀਕਾ ਦੇ ਆ ਸ਼ਾਇਦ। ਜਿਹੜੇ ਸਾਹਮਣੇ ਫਾਰਮ ਹਾਊਸ ਜਿਹੇ ਆ ਜਾਂ ਕੋਈ ਫੈਕਟਰੀਆਂ ਨੇ, ਆ ਵੀ ਸਾਰੀਆਂ ਅਮਰੀਕਾ 'ਚ ਆ। ਜਿਹੜੇ ਲੋਕ ਇੱਧਰ ਆਉਂਦੇ ਨੇ ਉਹਨਾਂ ਨੂੰ ਕਾਫੀ ਹੁੰਦਾ ਹੋਣਾ ਨਾ ਯਾਰ, ਆਹ ਨਾਲ ਤੇ ਹੈਗਾ ਅਮਰੀਕਾ, ਟੱਪ ਜਾਂਦੇ ਚਲੋ। ਹੁਣ ਆਹ ਚੌਂਕ ਤੋਂ ਜੇ ਤੁਸੀਂ ਰਾਈਟ ਜਾਂਦੇ ਹੋ ਤੇ ਯੂ ਐਸ ਏ ਬਾਰਡਰ ਆ ਜਾਂਦਾ ਵਾ, ਲੈਫਟ ਜਾਂਦੇ ਤੇ ਐਬਟਸਫੋਰਡ। ਲੇਕ ਲੈਂਡ ਦੇ Tulip flower ਤੇ ਫਾਰਮ 'ਚ ਪਹੁੰਚ ਗਏ ਜੀ। ਇੱਥੇ ਤਾਂ ਦੇਖ ਲਓ ਕਿੰਨੇ ਲੋਕ ਆ Tulip flower ਦੇਖਣ ਵਾਸਤੇ ਆਉਂਦੇ ਆ। ਇੱਥੇ Tulip festival ਵੀ ਹੁੰਦਾ ਵਾ, ਪਰ ਉਹ ਸ਼ਾਇਦ ਲੰਘ ਗਿਆ ਵਾ। ਪਰ ਅੱਜ ਵੀ ਦੇਖ ਲਓ ਕਿੰਨਾ ਕਰਾਊਡ ਆ, ਕਿੰਨੇ ਲੋਕ ਆਏ ਹੋਏ ਆ। Tulip flower ਕੁਛ ਦਿਨਾਂ ਕੁਛ ਹਫ਼ਤਿਆਂ ਵਾਸਤੇ ਹੀ ਹੁੰਦੇ ਆ। ਸੋ ਇੰਨੇ ਸੋਹਣੇ ਲੱਗਦੇ, ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਆ। ਆਹ ਦੇਖ ਲਓ ਕਿੰਨੀਆਂ ਗੱਡੀਆਂ, ਕਿੰਨੇ ਲੋਕ ਇੱਥੇ ਆਏ ਹੋਏ ਆ। ਆਪਣੇ Punjabi ਕਾਫੀ ਹੁੰਦੇ ਆ ਆਪਣੇ ਬਜ਼ੁਰਗਾਂ ਨੂੰ ਲਿਆ ਕੇ ਇੱਥੇ। ਅੱਜ ਵੈਦਰ ਵੀ ਆਹ ਟਿਊਲਿਪ ਜਿਹੜਾ ਗਾਰਡਨ ਆ, ਸਾਰਾ ਫਾਰਮ ਆ, ਘੁੰਮਣ ਵਾਲਾ ਵਾ। ਸੋ ਜਾ ਕੇ ਤੁਹਾਨੂੰ ਦਿਖਾਉਂਦੇ ਜੀ ਅੰਦਰ। ਇਹਦੀ ਟਿਕਟ ਆਈ ਕਿ ਸ਼ਾਇਦ ਦਸ ਕੁ ਡਾਲਰ ਦੀ,
How many tickets can I get you, bro? Four?
Five. ਆ ਟਿਊਲਿਪ ਜਿਹੜਾ ਗਾਰਡਨ ਆ, ਇਹਦੀ ਐਂਟਰੈਂਸ ਟਿਕਟ ਹੈਗੀ ਆ ਜੀ ਬਾਰਾਂ ਡਾਲਰ ਦੀ। ਤੇ ਇੱਧਰ ਸਾਰੇ ਨਾ ਵਾਸ਼ਰੂਮ ਵੀ ਲਾਏ ਹੋਏ ਆ, ਫੂਡ ਟਰੱਕ ਵੀ ਹੈਗੇ ਆ। ਪਹਿਲਾਂ ਜਾ ਕੇ ਅੱਗੇ ਸਾਰਾ ਗਾਰਡਨ ਘੁੰਮ ਕੇ ਆਉਂਦੇ ਆ। ਆਹ ਦੇਖ ਲਓ ਕਿੰਨੇ ਲੋਕ ਆਏ ਹੋਏ ਆ। ਟਿਊਲਿਪ ਦੇ ਨਾਲ ਨਾਲ ਇਹਨਾਂ ਥੋੜੀ ਸਰੋਂ ਵੀ ਉਗਾਈ ਆ।
ਉਹ ਭੈਣ ਸਰੋਂ ਲੱਗੀ ਓਏ।
ਆਹੋ, ਸਰੋਂ ਲੱਗੀ ਵੀਰੇ ਨਾਲ ਵੇਖੋ। ਇਹ ਟਿਊਲਿਪ ਚੱਕਰ 'ਚ ਸਰੋਂ ਵਿਖਾਈ ਜਾਂਦੇ ਸਾਨੂੰ।
ਇਹ ਸਾਗ ਤੋੜ ਤੋੜ ਕੇ ਲੈਣਾ। ਮੈਂ ਕਹਿੰਦਾ ਗੰਦਲਾਂ ਚੰਗਾ ਚੰਗਾ ਲਾ ਲਓ।
ਜ਼ਿਆਦਾ ਇਹਨਾਂ ਨੇ ਸਰੋਂ ਹੀ ਲਾਈ ਆ, ਜਿਹੜੇ ਟਿਊਲਿਪ ਆ ਉਹ ਸਾਰੀ ਅਗਲੀ ਸਾਈਡ ਆ। ਇਹ ਨਾ ਸੋਹਣਾ ਲੱਗਦਾ ਹੋਣਾ ਹੋਰ ਵਿਊ।
ਗੰਦਲਾਂ ਤੋੜੋ, ਸਾਗ ਸੂਗ ਤੋੜ ਕੇ ਇੰਨੀ ਲੰਮਾ ਗਾਂਹ ਫੇਰ ਫੁੱਲਾਂ 'ਚ ਜਾਇਓ। ਆਹੋ ਆਹੋ।
ਆਹ ਬ੍ਰਿਜ ਤੋਂ ਪਿੱਛੇ ਪਿੱਛੇ ਜਦੋਂ ਆਪਾਂ ਐਂਟਰੀ ਕਰਦੇ ਨਾ, ਉਧਰ ਸਾਰੀ ਸਰੋਂ ਲਾਈ ਹੋਈ ਇਹਨਾਂ ਨੇ, ਉਧਰ ਵੀ ਤੇ ਉਧਰ ਵੀ। ਜ਼ਿਆਦਾ ਲੋਕ ਸਰੋਂ 'ਚ ਖੜ੍ਹ ਕੇ ਫੋਟੋਆਂ ਖਿਚਾਉਂਦੇ ਆ, ਪਰ ਜਿਹੜੀ ਇੱਥੋਂ ਦੀ ਮੇਨ ਅਟਰੈਕਸ਼ਨ ਆ ਉਹ ਹੈਗੀ ਹੈ ਜੀ ਆਹ Tulip flower. ਇੱਥੇ ਇੰਨੇ ਤਰ੍ਹਾਂ ਦੇ Tulip flower ਆ, ਸਾਰੇ ਨਾਮ ਲਿਖੇ ਹੋਏ ਆ। ਆਹ ਹੈਗਾ ਜੀ ਰੋਮਨ ਇੰਪਾਇਰ, ਤੇ ਇੰਨੇ ਸੋਹਣੇ ਲੱਗਣ ਦੇ ਆ, ਦੇਖਿਓ ਯਾਰ। ਤੇ ਜਿਹੜੇ ਆ Tulip flower ਆ, ਇਹ ਮੈਡੀਸਿਨਸ ਦੇ ਵੀ ਕੰਮ ਆਉਂਦੇ ਕਾਫੀ, ਤੇ ਕੁਛ ਕੁਛ ਪੱਤੇ ਇਹਨਾਂ ਦੇ ਕੁਛ ਕੁਛ ਕਿਸਮਾਂ ਹੁੰਦੀਆਂ ਜਿਹੜੀਆਂ ਕਿ ਖਾਧੀਆਂ ਵੀ ਜਾਂਦੀਆਂ ਨੇ ਸੈਲਡ ਦੇ ਤੌਰ ਤੇ, ਤੇ ਡੈਕੋਰੇਸ਼ਨ ਵਾਸਤੇ ਕੰਮ ਆਉਂਦੀ ਆ। ਮੇਨਲੀ ਦਵਾਈਆਂ ਤੇ ਡੈਕੋਰੇਸ਼ਨ ਦੇ ਕੰਮ ਆਉਂਦੇ ਆ ਫਲਾਵਰ। ਕਿੰਨੇ ਰੰਗਾਂ ਦੇ, ਕਿੰਨੇ ਤਰ੍ਹਾਂ ਦੇ ਨੇ। ਹਾਂ ਦੇਖਿਓ ਯਾਰ, ਇਹ ਤਾਂ ਐਂ ਲੱਗਦਾ ਜਿਵੇਂ ਇੱਥੇ ਕੰਡੇ ਹੁੰਦੇ ਆ, ਪਰ ਇਹ ਕੰਡੇ ਨਹੀਂ ਆ, ਬੜੇ ਸੌਫਟ ਆ। ਇੱਕ ਐਮਸਟਰਡੈਮ ਦੇ ਵਿੱਚ ਵੀ ਆ Tulip festival ਹੁੰਦਾ ਵਾ। ਜਦੋਂ ਤੁਸੀਂ ਬਾਏ ਫਲਾਈਟ ਐਮਸਟਰਡੈਮ ਉਤਰਦੇ ਹੋ ਨਾ, ਤਾਂ ਤੁਹਾਨੂੰ ਜਹਾਜ਼ ਦੇ ਵਿੱਚੋਂ ਹੀ ਇੱਦਾਂ ਖੇਤਾਂ ਦੇ ਵਿੱਚ ਟਿਊਲਿਪ ਇੱਦਾਂ ਲੱਗੇ ਦਿਖਦੇ ਆ। ਉੱਥੋਂ ਤਾਂ ਯਾਰ ਇੰਨੇ ਸੋਹਣੇ, ਇੱਥੇ ਤਾਂ ਚਲੋ ਚਾਰ ਪੰਜ ਛੇ ਕਿੱਲਿਆਂ ਦੇ ਵਿੱਚ ਹੋਊਗਾ, ਉੱਥੇ ਤਾਂ ਪੂਰਾ ਸ਼ਹਿਰ ਹੀ ਆ ਟਿਊਲਿਪ ਵਾਸਤੇ ਭਰਿਆ ਹੁੰਦਾ ਵਾ। ਤੇ ਐਮਸਟਰਡੈਮ ਲੋਕੀ ਸਪੈਸ਼ਲ ਇੱਕ ਤਾਂ ਉੱਥੇ ਨਾਈਟ ਲਾਈਫ ਦੇਖਣ ਜਾਂਦੇ ਆ ਤੇ ਦੂਜਾ ਆ Tulip festival. ਬੜੇ ਸੋਹਣੇ ਫੁੱਲ ਆ ਇਹ, ਚਿੱਟੇ ਰੰਗ ਦੇ ਹੈਗੇ, ਪੀਲੇ ਰੰਗ ਦੇ, ਗੁਲਾਬੀ, ਪਰਪਲ। ਲੋਕੀ ਇੱਥੇ ਸਪੈਸ਼ਲੀ ਫੋਟੋਆਂ ਖਿੱਚਣ ਆਉਂਦੇ, ਫੈਮਿਲੀ ਨਾਲ ਘੁੰਮਣ ਆਉਂਦੇ ਆ। ਲਾਗੇ ਬੰਨੇ ਵਿਊ ਇੰਨਾ ਸੋਹਣਾ ਪਹਾੜਾਂ ਦਾ। ਕੀ ਹਾਲ ਆ ਭਾਜੀ, ਠੀਕ ਠਾਕ ਜੀ?
ਮੈਂ ਨਾ ਪੂਰਾ ਚਾਅ ਕੀਤਾ ਮੈਂ ਤੇ।
ਧੰਨਵਾਦ ਜੀ, ਧੰਨਵਾਦ। ਕਿੱਦਾਂ, ਠੀਕ ਠਾਕ?
ਉਧਰੋਂ ਸਾਰਾ ਟਿਊਲਿਪ ਗਾਰਡਨ ਘੁੰਮ ਕੇ ਇੱਧਰ ਆਏ ਜੀ। ਇੱਧਰ ਇਹਨਾਂ ਨੇ ਐਕਟੀਵਿਟੀ ਕਾਫੀ ਲਾਈਆਂ ਹੋਈਆਂ। ਇੱਕ ਆ ਪੀਂਘ ਲਾਈ ਹੋਈ ਆ, ਇਹ ਨਿਆਣੇ ਵਾਸਤੇ ਲਾਈ ਆ। ਉਧਰ ਇੱਕ ਟਰੈਕਟਰ ਲਾਇਆ, ਟਰਾਲੀ ਲਾਈ ਹੋਈ ਆ। ਕਾਫੀ ਐਕਟੀਵਿਟੀ ਹੈਗੀ ਨੇ ਇੱਥੇ। ਉਹ ਛੋਟੇ ਛੋਟੇ ਬੱਚੇ ਦੇਖੇ ਯਾਰ, ਆ ਘੁੰਮੀ ਜਾਂਦੇ ਆ। ਛੋਟੇ ਲੋਕ ਯਾਰ, ਏਦਾਂ ਥੋੜ੍ਹਾ ਨਾ ਕਹੀਦਾ।
ਵਿਚਾਰੇ ਘੈਂਟ ਬੰਦਾ। ਲੈ ਮੈਂ ਆਪਣਾ ਨੰਬਰ ਤੂੰ ਲੈ ਚੂਟਾ।
ਝੂਟੇ ਉਹ ਛਾਲ ਮਾਰੀ ਉਦਾਂ ਹੀ ਮਾਰ
ਨੀ ਆ ਜਾ ਭਾਬੀ ਝੂਟ ਲੈ, ਪੀਂਘ ਹਲਾਰੇ ਲੈ, ਉਹ ਰੱਸੀ ਤੋੜ ਦੇਣੀ ਮੈਂ।
ਆ ਬੱਚਿਆਂ ਲਈ ਆ,
ਦੇਖੋ ਜੀ, ਆ ਦੇਖੋ ਇਹਨਾਂ ਦੇ ਹਾਲ।
ਇਹਨਾਂ ਰਹਿਣਾ ਸਹਿਣਾ ਨਹੀਂ ਆਉਂਦਾ।
ਰਹਿਣਾ ਸਹਿਣਾ ਨਹੀਂ ਆਉਂਦਾ ਇਹਨਾਂ ਨੂੰ, ਉੱਥੇ ਕਹਿੰਦੇ ਕੈਨੇਡਾ ਉਹਦਾ ਲਓ।
ਇੱਥੇ ਫਾਰਮ ਦੇ ਟਰੈਕਟਰ ਵੀ ਹੈਗਾ ਜੌਨ ਡੀਅਰ, ਆਪਣੇ ਬੰਦੇ ਲੱਗ ਗਏ ਆ ਲੱਭਣ ਕੀ ਕਿਹੜੇ ਈਅਰ ਦਾ ਵਾ।
ਅੱਸੀ ਮਾਡਲ ਆ ਲੱਗਦਾ।
ਅਸੀਂ ਮਤਲਬ ਵੀਰੇ ਤੁਸੀਂ ਇੱਕ ਚੀਜ਼ ਨੋਟਿਸ ਕੀਤੀ, ਅਗਲੇ ਟਾਇਰ ਵੇਖੋ
ਹਾਂ, ਅੱਸੀ ਮਾਡਲ ਆ, ਅੱਸੀ ਮਾਡਲ ਆ।
ਆ ਮੁੜਦੇ ਕਿੱਦਾਂ ਹੋਣਗੇ।
ਆਪੇ ਲਾ ਲਾ ਹਿਸਾਬ।
ਤੇ ਇਹਦੀ ਆ ਦੇਖਿਓ ਅੱਗਿਓਂ ਕਿੰਨਾ ਪਤਲਾ ਜਿਹਾ ਟਰੈਕਟਰ, ਤੇ ਇਹਦੀ ਸੀਟ ਆ ਕਿੰਨੀ ਪਿੱਛੇ ਆ। ਸਟੀਅਰਿੰਗ ਵੀ ਇਹਨਾਂ ਨੇ ਆ ਸਿੱਧੀ ਰੋਡ ਉਧਰ ਅੱਗੇ ਜਾਂਦੀ ਆ।
ਉੱਥੇ ਬਹਿ ਕੇ ਵੇਖ ਜੰਪ ਵੀ ਕਿੱਦਾਂ ਕਰਦੀ।
ਅੱਛਾ,
ਵੇ ਸਪਰਿੰਗ ਲੱਗਾ,
ਪਰ ਅੱਸੀ ਮਾਡਲ ਦੇਖ ਲੈਣਾ ਕਿੰਨੀ ਕਿੰਨਾ ਸਾਂਭ ਕੇ ਰੱਖਿਆ ਇਹਨਾਂ ਨੇ, ਵੇਖ ਲਓ ਫਿਰ ਵੀ।
ਰੀਨਲ ਰੰਗ ਆ।
ਕਿਆ ਬਾਤ ਹੈ। ਹੁਣ ਫਾਰਮ ਚ ਆਏ ਆ ਟਿਊਲਿਪ ਦੇ, ਟਰੈਕਟਰ ਤੇ ਜ਼ਰੂਰੀ ਸੀ। ਆ ਸੀਟ ਦੇਖ ਲਓ ਕਿੱਦਾਂ ਹਿਲਦੀ ਇਹਦੀ। ਆ ਸਪਰਿੰਗ ਲਾਇਆ ਇਹਨਾਂ ਨੇ ਪਿੱਛੇ। ਆ ਸਾਰੇ ਗੇਅਰ ਆ।
ਗੇਅਰ ਦੋ ਹੀ ਆ ਇਹਦੇ ਗਾਂ ਤੇ ਵੀ ਗਾਂਹ।
ਆ ਹਾਂ, ਤਿੰਨ ਆ ਗੇਅਰ ਵੀਰੇ, ਇੱਕ ਰਿਵਰਸ ਆ, ਤਿੰਨ ਗੇਅਰ ਆ, ਇੱਕ ਦੋ ਤਿੰਨ ਤੇ ਆ ਰਿਵਰਸ।
ਅੱਛਾ, ਤਿੰਨ ਮੈਸੀ ਦੇ ਹੁੰਦੇ ਹੁੰਦੇ ਤਿੰਨ ਅਗਲੇ ਦੇ ਹਨਾ ਪਹਿਲਾਂ।
ਅੱਛਾ, ਮੈਨੂੰ ਟਰੈਕਟਰ ਬਾਰੇ ਇੰਨਾ ਨਹੀਂ ਪਤਾ।
ਹਾਂ, ਆਪਣੇ ਉੱਥੋਂ ਦੇ ਮੈਸੀ ਹੁੰਦੇ ਨਾ ਪਹਿਲਾਂ, ਛੋਟੇ ਪਹਿਲਾਂ ਹੁੰਦੇ ਹੁੰਦੇ ਸੀ ਉਹਦੇ ਮੈਸੀ ਪੈਂਤੀ ਕਿਹੜਾ ਵੱਜਦਾ, ਉਹਦੇ ਤਿੰਨ ਆਉਂਦੇ ਹੁੰਦੇ।
ਹਾਂਜੀ ਹਾਂਜੀ ਹਾਂਜੀ। ਇੱਥੇ ਬਾਈ ਇੱਕ ਆ ਪਿਆਨੋ ਵਜਾ ਰਿਹਾ ਵਾ। ਜਿਨ੍ਹਾਂ ਨੂੰ ਪਿਆਨੋ ਦੀ ਜਾਚ ਆ ਉਹ ਆ ਕੇ ਵਜਾਉਂਦੇ ਆ ਆਪਣਾ ਇੱਥੇ ਯਾਰ, ਫਨ ਕਰਦੇ ਆ। ਤੇ ਮੈਨੂੰ ਸਿਰਫ ਇੰਨਾ ਹੀ ਹੁੰਦਾ ਜੀ ਐਂਡ ਕਰਨਾ ਇਹਨੂੰ। ਪਰ ਕਾਫੀ ਵਧੀਆ ਪਿਆਨੋ ਲਾਇਆ ਇਹਨਾਂ ਨੇ ਇੱਥੇ।
ਹੁਣ ਸਾਰਾ ਅਸੀਂ ਆ Tulip festival ਘੁੰਮ ਲਿਆ ਜੀ, ਸਾਰੇ Tulip flower ਦੇਖ ਲਏ ਆ। ਘੱਟੋ ਘੱਟ ਨਹੀਂ ਦੋ ਤਿੰਨ ਕਿਲੋਮੀਟਰ ਤੇ ਜਦੋਂ ਐਂਟਰ ਕਰਦੇ ਸਾਰਾ ਉਧਰ ਘੁੰਮਦੇ ਹੋ। ਪਰ ਇਹਨਾਂ ਨੇ ਸਰੋਂ ਜ਼ਿਆਦਾ ਉਗਾਈ ਆ ਇਹਨਾਂ ਨਾਲੋਂ ਵੀ। ਆ ਦੇਖ ਲਓ ਫਲਾਵਰਾਂ ਦੇ ਨਾਮ ਕਿੰਨੇ ਸੋਹਣੇ ਆ, ਬਿਗ ਸਮਾਈਲ, ਕਿੰਨੇ ਸਾਫ ਸੁਥਰੇ ਇੱਕਦਮ ਐ ਸੋਹਣੇ ਫਲਾਵਰ ਨੇ। ਮੈਂਟਨ, ਇੱਧਰ ਬਾਰਸਲੋਨਾ, ਪਰਪਲ ਆਈ। ਸਭ ਤੋਂ ਸੋਹਣੇ ਮੈਨੂੰ ਲੱਗੇ ਆਹ ਵਾਲੇ ਵਾਈਟ ਲੈਂਕਾ, ਕਿੰਨੇ ਸੋਹਣੇ ਲੱਗਦੇ ਯਾਰ ਚਿੱਟੇ ਰੰਗ ਦੇ, ਸਭ ਤੋਂ ਸੋਹਣੇ ਮੈਨੂੰ ਆਹ ਲੱਗੇ। ਜੇ ਤੁਸੀਂ ਆਹ Tulip festival ਚ ਆਉਣਾ ਵਾ ਤੇ ਬੈਸਟ ਟਾਈਮ ਹੈਗੀ ਯਾਰ, ਜਾਂ ਤਾਂ ਅਰਲੀ ਆਓ ਸਵੇਰੇ ਤੇ ਜਾਂ ਫਿਰ ਥੋੜਾ ਈਵਨਿੰਗ ਚ ਆਓ, ਕਿਉਂਕਿ ਜਦੋਂ ਧੁੱਪ ਹੁੰਦੀ ਨਾ ਜ਼ਿਆਦਾਤਰ ਲੋਕ ਇੱਥੇ ਫੋਟੋ ਖਿੱਚਣ ਆਉਂਦੇ ਯਾਰ, ਵੀਡੀਓ ਬਣਾਉਣ ਆਉਂਦੇ ਆ, ਤੇ ਜਦੋਂ ਜ਼ਿਆਦਾ ਧੁੱਪ ਹੁੰਦੀ ਹੈ ਫਿਰ ਅੱਖਾਂ ਹੀ ਨਹੀਂ ਖੁੱਲਦੀਆਂ। ਪਰ ਆਹ ਟਾਈਮ ਸਭ ਤੋਂ ਬੈਸਟ ਆ, ਛੇ ਵਜੇ ਤੋਂ ਬਾਅਦ ਜਾਂ ਸਵੇਰੇ ਗਿਆਰਾਂ ਵਜੇ ਤੋਂ ਪਹਿਲਾਂ। ਸੋ ਬੜਾ ਹੀ ਵਧੀਆ ਐਕਸਪੀਰੀਅੰਸ ਸੀ, ਬਾਕੀ ਪਿੱਛੇ ਤੁਸੀਂ ਦੇਖ ਹੀ ਲਿਆ ਯਾਰ। ਸੋ ਫਸਟ ਟਾਈਮ ਹੀ ਕਿਸੇ ਐਦਾਂ ਟਿਊਲਿਪ ਗਾਰਡਨ ਦੇ ਵਿੱਚ ਲੋਕ ਬੜੀ ਦੂਰੋਂ ਦੂਰੋਂ ਆਉਂਦੇ ਆ। ਤੇ ਇੱਧਰ ਆਪਣੇ ਉਹ ਦੇਖੋ Punjabi ਲੱਗੇ ਹੋਏ ਆ ਸਰੋਂ ਦੇ ਖੇਤਾਂ ਦੇ ਵਿੱਚ, ਲਾਗੇ ਬੰਨੇ ਪਹਾੜ ਹੀ ਪਹਾੜ ਆ। ਉਧਰ ਅੱਗੇ ਜਾਂਦੇ ਆ ਤੇ ਉੱਥੇ ਇੱਕ ਲਦਾਖ ਵਰਗੀ ਯਾਰ ਲੇਕ ਆ ਬੜੀ ਸੋਹਣੀ, ਤੇ ਇੱਧਰ ਵੀ ਸਾਰੇ ਪਹਾੜ ਆ। ਇਹ ਪਹਾੜਾਂ ਦੇ ਵਿਚਕਾਰ ਇਹ ਟਿਊਲਿਪ ਗਾਰਡਨ ਬਣਾਉਂਦੇ ਆ। ਲੋਕ ਇੱਥੇ ਆਪਣੇ ਟਰਾਈਪੋਡ ਲੈ ਕੇ ਆਉਂਦੇ ਆ, ਕਪਲ ਇੱਥੇ ਜ਼ਿਆਦਾ ਆਉਂਦੇ ਆ, ਫੈਮਲੀਜ਼ ਤੇ ਕਪਲ। ਤੇ
ਦੀਦੀ ਤੈਨੂੰ ਦਿਖਾ ਕੇ ਲਿਆਉਣੇ ਆ।
ਇੱਥੇ ਤਾਂ ਸਰੋਂ ਦੇ ਫੁੱਲ ਆ।
ਇਹ ਸਰੋਂ ਦੇ ਫੁੱਲਾਂ ਦੇ ਪੈਸੇ ਲਈ ਜਾਂਦੇ ਆ।
ਹਾਂ, ਆਹੋ, ਮੂਹਰੇ ਟਿਕਟ ਕਟਾ ਲਓ।
ਅਸੀਂ ਵੀ ਇਹ ਗੱਲ ਕਰਦੇ ਸੀ, ਮੈਂ ਕਿਹਾ ਜੇ ਕੋਈ ਆਪਣਾ ਪੰਜਾਬ ਤੋਂ ਬਜ਼ੁਰਗ ਇੱਥੇ ਆਇਆ ਹੋਇਆ ਨਾ, ਉਹਨਾਂ ਨੇ ਕਹਿਣਾ ਵਾ ਇਹ ਤੇ ਸਾਡੇ ਉੱਥੇ ਖੇਤਾਂ 'ਚ ਵਾਧੂ ਆ, ਇੱਥੇ ਕਿਉਂ ਤੁਸੀਂ ਪੈਸੇ ਖਰਚ ਕੇ ਆਈ ਜਾਂਦੇ ਜੇ।
ਹਾਂ ਹਾਂ, ਤਾਂ ਮੈਂ ਕਿਹਾ ਲੈ ਦੇਖ ਲਾ, ਏਦਾਂ ਦਾ ਤਾਂ ਕਹਿਣਾ ਕਿੱਲਿਆਂ ਦੇ ਤੋਰੀਆਂ ਬੀਜਿਆ ਆ ਸਰੋਂ ਸਾਗ। ਹਾਂ।
ਐਬਟਸਫੋਰਡ ਇੰਨਾ ਸੋਹਣਾ ਏਰੀਆ ਵਾ, ਉਧਰ ਟਿਊਲਿਪ ਗਾਰਡਨ ਦੇਖ ਕੇ ਲਾਗੇ ਬੰਨੇ ਪਹਾੜ ਨੇ, ਇੱਕਦਮ ਸ਼ਾਂਤ ਟਾਊਨ ਆ ਇਹ। ਉਹ ਅੱਗੇ ਜੇ ਤੁਸੀਂ ਜਾਂਦੇ ਹੋ ਤਾਂ ਉਧਰ ਸਾਰੇ ਸਨੋਈ ਮਾਊਂਟੇਨ ਲੇਕਾਂ ਨੇ ਅੱਗੇ। ਉਹ ਜਿਹੜੇ ਰਾਈਡਰ ਆ ਇਹਨਾਂ ਦੀਆਂ ਬਾਈਕਾਂ ਇੰਨੀਆਂ ਸੋਹਣੀਆਂ ਰੱਖੀਆਂ ਹੋਈਆਂ ਇਹਨਾਂ ਨੇ, ਐ ਪੂਰੀ ਰੀਝ ਨਾਲ ਰਾਈਡ ਕਰਦੇ ਜਾਂਦੇ ਆ।
ਇੱਥੇ ਤੁਹਾਨੂੰ ਰੋਡ ਤੇ ਹਾਰਲੇ ਡੇਵਿਡਸਨ ਵਾਲੇ ਰਾਈਡਰ ਤਾਂ ਜ਼ਰੂਰ ਮਿਲ ਜਾਣਗੇ, ਪਰ ਇੱਥੇ ਬਾਈ ਹੁਣਾਂ ਨੇ ਬੁਲਟ ਵੀ ਰੱਖਿਆ ਹੋਇਆ, ਦੇਖਿਓ ਯਾਰ। ਨਾਲ ਉਧਰ ਪਿੱਛੇ ਜੀਪ ਆ।
ਆਹੋ, ਮੈਂ ਹੁਣੇ ਮੰਗਾਈ ਜਾਂਦਾ।
ਜੀਪ ਕਿੱਡੀ ਘੈਂਟ ਇਹਨਾਂ ਨੇ ਤਿਆਰ ਕਰਾਈ ਆ, ਕਿਆ ਬਾਤ ਯਾਰ, ਕਿੱਡੀ ਸੋਹਣੀ ਜੀਪ ਆ। ਜੀਪ ਵਾਸਤੇ ਇਹਨਾਂ ਟ੍ਰੇਲਰ ਰੱਖਿਆ ਹੋਇਆ ਵਾ, ਕਿਆ ਬਾਤ ਹੈ। ਇੱਕ ਆਹ ਗੱਡੀ ਦੇਖਿਓ, ਇਹ ਥੋੜਾ ਕੰਮ ਹੋਣ ਵਾਲਾ ਲੱਗਦਾ ਗੱਡੀ ਦਾ।
ਬੈਲੈਂਸ ਬਣ ਜਾਂਦਾ ਮੁੜ ਕੇ ਹੱਥ।
ਬੈਲੈਂਸ ਹੀ ਆ ਵੇਖ ਲੈ।
ਹਾਂ।
ਹੁਣ ਬਾਈ ਹੁਣੀ ਲੈ ਕੇ ਆਏ ਜੀ ਜਿੱਧਰੋਂ ਆ ਸਾਰਾ ਲਾਇਨਸ ਗੇਟ ਬ੍ਰਿਜ ਦਾ ਵਿਊ ਦਿਖਦਾ ਵਾ। ਫਾਈਨਲ ਡੈਸਟੀਨੇਸ਼ਨ ਦੇ ਵਿੱਚ ਜਿਹੜਾ ਉਹ ਪੁੱਲ ਵਾਲਾ ਸੀਨ ਆ ਨਾ, ਉਹ ਇਸੇ ਪੁੱਲ ਦਾ ਵਾ। ਇੱਥੇ ਹੀ ਸੈਂਟਰ 'ਚ ਪੁੱਲ ਟੁੱਟਦਾ ਵਾ ਤੇ ਆ ਸਾਹਮਣੇ ਸਾਰਾ ਹੀ ਉਧਰ ਵੈਨਕੂਵਰ ਦਾ ਵਿਊ ਆ। ਕੱਲ੍ਹ ਜਿਹੜਾ ਤੁਸੀਂ ਵਲੋਗ ਦੇਖਿਆ ਵਾ ਵੈਨਕੂਵਰ ਡਾਊਨਟਾਊਨ ਦਾ, ਉਹ ਸਾਹਮਣੇ ਜੀ ਕੈਨੇਡਾ ਪਲੇਸ, ਤੇ ਅੱਜ ਅਸੀਂ ਬਿਲਕੁਲ ਉਹਦੇ ਆਪੋਜ਼ਿਟ ਆਏ ਆ। ਇੱਥੋਂ ਇੰਨਾ ਸੋਹਣਾ ਵਿਊ ਆਉਂਦਾ ਯਾਰ, ਸਾਹਮਣੇ ਦੇਖਿਓ, ਆ ਸਾਰਾ ਵੈਨਕੂਵਰ ਡਾਊਨਟਾਊਨ ਆ। ਇੱਥੇ ਪਿੱਛੇ ਇੱਕ ਸਟੈਨਲੀ ਪਾਰਕ ਆ, ਜਦੋਂ ਉੱਪਰ ਗਏ ਜਿੱਥੋਂ ਲਾਇਨਸ ਗੇਟ ਬ੍ਰਿਜ ਦਾ ਸਾਰਾ ਵਿਊ ਆਉਂਦਾ ਵਾ। ਉਹ ਸਾਹਮਣੇ ਜਿਹੜਾ ਪਾਣੀ ਦੇ ਵਿੱਚ ਪੈਟਰੋਲ ਪੰਪ ਆ, ਉਹ ਆਹ ਵਾ ਜੀ, ਆਹ ਦੇਖੋ ਆਹ ਵਾਲਾ। ਉਹ ਸਾਹਮਣੇ ਕੈਨੇਡਾ ਪਲੇਸ ਆ ਤੇ ਇੱਧਰ ਸਾਰੀ ਵੈਨਕੂਵਰ ਡਾਊਨਟਾਊਨ ਦੀ ਸਕਾਈਲਾਈਨ ਆ। ਕੱਲ੍ਹ ਤਾਂ ਪਾਣੀ ਯਾਰ ਇੱਥੋਂ ਤੱਕ ਹੀ ਉੱਪਰ ਤੱਕ, ਹੁਣ ਤਾਂ ਸਾਰਾ ਹੀ ਪਾਣੀ ਪਿੱਛੇ ਨੂੰ ਗਿਆ ਹੋਇਆ।
ਠੀਕ ਹੈ, ਸਮੁੰਦਰ ਦਾ ਉਹ ਹੀ ਤੇ ਯਾਰ ਪਾਣੀ ਗਈ ਨੂੰ ਲਾਰ ਥੱਲੇ ਰਹੂੰਗਾ ਮੈਂ ਡੂੰਘਾ ਬੜਾ ਹੀ ਨੀਵਾਂ ਬੜਾ ਹੀ ਥੱਲੇ।
ਪਰ ਇੱਥੋਂ ਆ ਵੈਨਕੂਵਰ ਸਕਾਈਲਾਈਨ ਕਿੰਨੀ ਸੋਹਣੀ ਲੱਗਣ ਦੀ ਹੈ ਯਾਰ।
ਖੁਦਾ ਕਰੇ।
ਵੈਨਕੂਵਰ ਡਾਊਨਟਾਊਨ ਕਾਫੀ ਵੱਡਾ ਵਾ, ਉਹ ਉੱਥੋਂ ਲੈ ਕੇ ਦੇਖ ਲਓ, ਉਹ ਸਾਹਮਣੇ ਉਹ ਵਾ ਕਾਰਗੋ ਵਾਲਾ ਪੋਰਟ ਆ ਤੇ ਇੱਥੇ ਕੈਨੇਡਾ ਪਲੇਸ ਆ। ਇੱਥੋਂ ਲੈ ਕੇ ਉਹ ਪਿੱਛੇ ਤੱਕ, ਉਹ ਪੇੜਾਂ ਦੇ ਪਿੱਛੇ ਵੀ ਹੈਗਾ ਸਾਰਾ ਡਾਊਨਟਾਊਨ ਏਰੀਆ।
ਉਹ ਨਹੀਂ ਮੰਨਦੇ।
ਆ ਚੈੱਕ ਕਰ ਕਿਵੇਂ ਬਣਾਈ ਆ। ਆਵੇ ਲਾਈ ਜਾਂਦੇ ਨਾ ਇਦਾਂ ਹੀ, ਵੇਖੀ ਚਿੱਟਾ ਲਾਈ ਜਾਣੇ ਹੁੰਦੇ ਇਦਾਂ ਹੀ ਇਹਨੇ ਕੋਨਾ ਕੋ, ਤੈਨੂੰ ਪਤਾ ਲੈਟਰ ਵਾਲੇ ਨੇ। ਇੱਧਰ ਵੇ, ਉਦਾਂ ਝੌਂਪੜੀਆਂ ਬਣਾਈਆਂ ਪਰਲੀ ਸਾਈਡ ਤੇ ਜ਼ਿਆਦਾ।
ਜ਼ੋਂਬੀ ਤੇ ਲੱਗੀ ਜਾਂਦਾ।
ਡਾਊਨਟਾਊਨ ਘੁੰਮ ਕੇ, ਗੇੜੀ ਲਾ ਕੇ ਹੁਣ ਅਸੀਂ ਆਏ ਜੀ ਇੱਧਰ ਹੈਸਟਿੰਗ ਸਟਰੀਟ। ਇਹ ਲਾ ਲਓ ਕਿ ਇੱਥੇ ਵੈਨਕੂਵਰ ਡਾਊਨਟਾਊਨ ਦੀ ਸਭ ਤੋਂ ਬਦਨਾਮ ਸਟਰੀਟ ਆ ਤੇ ਇੱਥੇ ਤੁਹਾਨੂੰ ਸਟਰੀਟ ਤੇ ਇੰਨੇ ਜ਼ਿਆਦਾ ਡਰੱਗੀ ਲੋਕ ਮਿਲਣਗੇ ਤੁਹਾਨੂੰ। ਇਹ ਸਟਰੀਟ ਨੂੰ ਜ਼ੋਂਬੀ ਸਟਰੀਟ ਵੀ ਕਿਹਾ ਜਾਂਦਾ ਵਾ, ਕਿਉਂਕਿ ਜਿਹੜੇ ਜਿਹਨਾਂ ਨੇ ਡਰੱਗ ਡਰੂਗ ਕੀਤੀ ਹੁੰਦੀ ਨਾ, ਉਹ ਯਾਰ ਕੁੱਬ ਕੱਢ ਕੇ ਤੁਰਦੇ ਆ। ਪਤਾ ਨਹੀਂ ਕੀ ਉਹਨਾਂ ਦੀ ਬੋਡੀ ਦੇ ਵਿੱਚ ਹੈਗੀ। ਤੁਹਾਨੂੰ ਦਿਖਾਉਂਦੇ ਆ ਅੱਗੇ, ਆਹ ਸਾਰੀ ਸਟਰੀਟ ਹੀ ਡਰੱਗੀਆਂ ਨਾਲ ਭਰੀ ਹੁੰਦੀ ਆ। ਇੱਥੇ ਤਾਂ ਕਹਿੰਦੇ ਆ ਕਿ ਪੈਦਲ ਵੀ ਨਾ ਆਓ, ਇਹ ਤਾਂ ਸਰਿੰਜ ਮਾਰ ਦਿੰਦੇ। ਫਿਰ ਇੱਕ ਇਹਨਾਂ ਕੋਲ ਪੈਪਰ ਸਪਰੇਅ ਹੁੰਦੀ ਆ, ਉਹ ਮਾਰਦੇ ਆ। ਜਿਹਨਾਂ ਨਸ਼ਾ ਕਰਦੇ ਉਹੀ ਸਰਿੰਜ ਕਿਸੇ ਤੇ ਮਾਰ ਦਿੰਦੇ ਆ ਜਿਹੜਾ ਸਾਹਮਣੇ ਆਉਂਦਾ ਵਾ। ਆਹ ਦੇਖੋ, ਆਪਣੇ ਇਹਨਾਂ ਟੈਂਟ ਲਾਏ ਹੋਏ ਆ।
ਸੋ ਲੈਫਟ ਰਾਈਟ
ਇੱਥੇ ਤਾਂ ਬਹੁਤ ਬੁਰਾ ਹਾਲ ਆ।
ਇੱਧਰ ਵੀ
ਆਹ ਦੇਖੋ।
ਸਮਾਨ ਵੀ ਲੈ, ਸਮਾਨ ਚੋਰੀ ਵਾਲਾ ਚੱਕ ਲਿਆ ਤੇ ਵੇਚੀ ਜਾਂਦੇ ਨੇ।
ਅੱਛਾ, ਇੱਥੇ ਨਾਲ ਹੀ ਆਹੋ ਵਿਕੀ ਵੀ ਜਾਂਦਾ, ਉਹ ਦੇਖਿਓ।
ਹਾਂ,
ਇੱਕ ਗੱਲ ਹੋਰ ਦੱਸਾਂ, ਉਦਾਂ ਇਹ ਬੰਦੇ ਨੂੰ ਕੁਛ ਨਹੀਂ ਕਹਿੰਦੇ।
ਹਾਂ
ਜੇ ਆਪਾਂ ਇਹਨਾਂ ਦੀ ਵੀਡੀਓ ਜਾਂ ਕੁਛ ਆਪਾਂ ਅਲੱਗ ਵਗੈਰਾ ਕੁਛ ਵੀ ਕਰਦੇ ਆ, ਆਪਾਂ ਨੂੰ ਇਹਨਾਂ ਨੂੰ ਲੱਗਦਾ ਕਿ ਸਾਡੇ ਨੂੰ ਖਤਰਾ ਵਾ, ਉਦੋਂ ਇਹ ਕੁਛ ਕਹਿੰਦੇ ਆ।
ਹਾਂ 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 ਉੱਦਾਂ ਨਹੀਂ ਕੁਛ ਕਹਿੰਦੇ।
ਇਦਾਂ ਆਪਾਂ ਨਾਰਮਲ ਆਪਾਂ ਉਦਾਂ ਇਹ ਕੁਛ ਨਹੀਂ ਕਹਿੰਦੇ ਕਿਸੇ ਨੂੰ।
ਹਾਂ ਹਾਂ ਠੀਕ ਆ।
ਹਾਂ, ਜਿਵੇਂ ਆਪਾਂ ਉਹਨਾਂ ਨੂੰ ਫੀਲ ਹੁੰਦਾ ਕਿ ਆਪਾਂ ਨੂੰ ਇਹ ਆਪਾਂ ਨੂੰ ਇਹ ਕੁਛ ਕਹਿ ਰਹੇ ਆ, ਵੀਡੀਓ ਬਣਾ ਰਹੇ ਆ, ਕੁਛ ਆਪਣੇ ਬਾਰੇ ਗੱਲ ਕਰ ਰਹੇ ਆ, ਆਪ ਇਹਨਾਂ ਨੂੰ ਫੀਲ ਹੋ ਗਿਆ ਕਿ ਇਹ ਆਪਣੇ ਬਾਰੇ ਕੁਛ ਗੱਲਾਂ ਕਰ ਰਹੇ ਆ, ਉਦੋਂ ਇਹਨਾਂ ਨੂੰ ਹੋਊਗਾ, ਉਦੋਂ ਕੁਛ ਕਹਿੰਦੇ ਆ, ਉਦਾਂ ਨਹੀਂ ਕੁਛ ਵੀ ਕਹਿੰਦੇ ਕਿਸੇ ਨੂੰ।
ਹਾਂਜੀ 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 ਫੇਰ ਹੁੰਦਾ। ਠੀਕ ਆ, ਓਕੇ। ਪਰ ਫਿਰ ਵੀ ਯਾਰ ਇੱਥੇ ਤਾਂ ਡਰ ਹੀ ਲੱਗਦਾ ਹੋਊਗਾ ਨਾ, ਕਿਸੇ ਵੇਲੇ ਕਿਤੋਂ ਵੀ ਆ ਕੇ ਸਰਿੰਜ ਮਾਰ ਦੇਣ ਹਨਾ, ਪੈਪਰ ਸਪਰੇਅ ਕਰ ਦੇਣ,
ਹੂੰ ਹਾਂ, ਉਹ ਤੇ ਹੈਗੀ। ਹਾਂ, ਉਹ ਵੀ ਚੀਜ਼ ਦਾ ਬਹੁਤ ਹੈਗਾ। ਹਾਂ, ਇਹ ਚੀਜ਼ ਦਾ ਬਹੁਤ ਚੱਲਦਾ ਪਿਆ ਅੱਜ ਕੱਲ੍ਹ।
ਕਿਉਂਕਿ ਇਹਨਾਂ ਨੂੰ ਤੇ ਪੁਲਿਸ ਨੇ ਕੁਝ ਕਹਿਣਾ ਨਹੀਂ ਆ
ਹੂੰ ਉਹ ਸਾਰਾ ਆਪਣੇ ਤੇ ਪੈਂਦੀ ਆ, ਕੁਛ ਵੀ ਕਰ ਲਾ, ਕੁਛ ਵੀ ਨਾ ਕਰ ਲਾ।
ਕਿ ਤੁਸੀਂ ਇੱਥੇ ਕੀ ਕਰਨ ਦੇ ਸੀ, ਤੁਸੀਂ ਛੇੜਿਆ ਹੋਣਾ ਵਾ।
ਹਾਂ।
ਉਹਦੇ ਪੁਲਿਸ ਖੜੀ।
ਉਹ ਦੇਖੋ, ਪੁਲਿਸ ਦੀਆਂ ਗੱਡੀਆਂ ਇੱਥੇ ਘੁੰਮਦੀ ਰਹਿੰਦੀਆਂ ਨੇ।
ਹੂੰ
ਉਹ ਦੇਖ, ਇਹਨੂੰ ਲੱਗਦਾ ਚੱਕਣ ਆਏ ਆ।
ਕੋਈ ਦੁਕਾਨ ਤੇ ਕਈ ਵਾਰ ਨਹੀਂ ਤੰਗ ਕਰਦਾ, ਉਦੋਂ ਸਮਾਨ ਚੱਕਦਾ, ਉਹ ਫਿਰ ਪੁਲਿਸ ਕਾਲ ਕਰਦੇ, ਇਹਨਾਂ ਨੂੰ ਕੁਛ ਨਹੀਂ ਕਹਿ ਸਕਦੇ, ਆਪੇ ਪੁਲਿਸ ਨਿਪਟਦੀ, ਇਹਨਾਂ ਨਾਲ ਗੱਲ ਕਰਦੀ ਆ।
ਓਕੇ ਓਕੇ ਜਿਵੇਂ ਉਹ ਸਾਹਮਣੇ ਦੇਖਿਓ ਯਾਰ, ਇੱਕ ਬੰਦਾ ਆ ਰਿਹਾ ਵਾ।
ਹੂੰ ਉਹ ਲੈ ਟੇਢਾ ਹੀ ਆ।
ਉਹ ਦੇਖਿਓ, ਜਿੰਨੇ ਜ਼ਿਆਦਾ ਡਰੱਗੀ ਆ, ਏਦਾਂ ਟੇਢੇ ਟੇਢੇ ਤੁਰਦੇ ਆ, ਖਲੋਤੇ ਵੀ ਤਾਂ ਟੇਢੇ ਹੀ ਰਹਿੰਦੇ ਆ, ਉਹ ਦੇਖਿਓ।
ਅਗਲਾ ਸਾਰੇ ਟੇਢੇ ਹੀ ਆ ਵੇਲਾ, ਕੋਈ ਸਿੱਧਾ ਬੰਦਾ ਦੇਖਦਾ ਤੈਨੂੰ?
ਹਾਂ, ਸਾਰੇ ਹੀ ਇਦਾਂ ਦੇ ਹੀ ਆ, ਸਾਰੇ ਇਲਾਕਿਆਂ ਥੱਲੇ ਨੂੰ ਝੁਕੇ ਹੋਏ ਆ, ਜਾਂ ਤਾਂ ਵੀਲ ਚੇਅਰ ਤੇ।
ਆ ਚੱਕ,
ਉਹ ਦੇਖਿਓ, ਬੜਾ ਬੁਰਾ ਹਾਲ ਆ ਯਾਰ ਇੱਥੇ।
ਛਤਰੀਆਂ।
ਆ ਘੱਟੋ ਘੱਟ ਨਹੀਂ ਡੇਢ ਦੋ ਕਿਲੋਮੀਟਰ ਦੀ ਸਟਰੀਟ ਹੋਣੀ ਆ। ਆਪਣੇ ਇਹਨਾਂ ਟੈਂਟ ਲਾਏ, ਇੱਥੇ ਹੀ ਰਹਿਣ ਦੇ, ਨਸ਼ੇ ਦੇ ਵਿੱਚ ਆ ਚੌਵੀ ਘੰਟੇ।
ਪੁਲਿਸ ਵਾਲੇ ਵੀ ਨੀ ਕੁਛ ਕਹਿ ਸਕਦੇ।
ਆਹ ਮੇਨ ਗੱਲ ਯਾਰ, ਪੁਲਿਸ ਵਾਲੇ ਨੀ ਕੁਛ ਕਹਿੰਦੇ ਇਹਨਾਂ ਨੂੰ।
ਹੂੰ ਯਾਰ ਗੌਰਮੈਂਟ ਆਪ ਦਿੰਦੀ ਇਹਨਾਂ ਨੂੰ ਨਸ਼ਾ, ਪੈਸੇ ਵੀ ਆਪ ਮਿਲਦੇ ਆ ਗਵਰਨਮੈਂਟ।
ਲਾਗੇ ਬੰਨੇ ਦੀਆਂ ਸਾਰੀਆਂ ਪ੍ਰਾਪਰਟੀਆਂ ਲਾ ਲਓ ਕਿ ਜ਼ੀਰੋ ਹੋ ਗਈਆਂ ਨੇ, ਕੋਈ ਇੱਧਰ ਆਉਂਦਾ ਹੀ ਨਹੀਂ ਆ ਇਹਨਾਂ ਦੇ ਡਰ ਦੇ ਮਾਰੇ।
ਹੂੰ
ਆਹ ਦੇਖੋ, ਆ ਕੀ ਹਾਲ ਆ ਯਾਰ ਇੱਥੇ।
ਆ ਚੱਕ, ਅਗਲਾ ਕਿਵੇਂ ਖੜਾ।
ਆਹ ਦੇਖੋ, ਇਹ ਤਾਂ ਜ਼ੋਂਬੀ ਨਹੀਂ ਜਿਵੇਂ ਹੁੰਦੇ ਉਵੇਂ ਰਿਐਕਟ ਕਰਦੇ ਆ। ਹਾਂ, ਸਾਰੇ ਡਰ ਗਈ ਆ। ਇੱਥੇ ਡਾਊਨਟਾਊਨ ਦੇ ਵਿੱਚ ਇੱਕ ਇੱਥੇ ਬੜੀ ਫੇਮਸ ਕਲੋਕ ਆ, ਗੈਸ ਟਾਊਨ ਸਟੀਮ ਕਲੋਕ। ਇਹ ਸਾਰੀ ਸਟੀਮ ਦੇ ਨਾਲ ਚੱਲਦੀ ਆ ਤੇ ਕਾਫੀ ਪੁਰਾਣੀ ਆ, ਤੇ ਹਰ ਇੱਕ ਘੰਟੇ ਬਾਅਦ ਨਾ ਇਹਦੀ ਇੱਕ ਬੈਲ ਵੱਜਦੀ ਆ। ਸੋ ਆਹ ਸਾਰਾ ਅੰਦਰ ਸਿਸਟਮ ਆ ਇਹਦੇ। ਆਹ ਦੇਖਿਓ, ਜਿੰਨੀ ਪੁਰਾਣੀ ਆ ਉਨੀ ਜ਼ਿਆਦਾ ਇਹਨਾਂ ਮੇਨਟੇਨ ਕਰਕੇ ਰੱਖੀ, ਇੰਨੀ ਸੋਹਣੀ ਆ। ਪਰ ਮੈਂ ਪਹਿਲੀ ਵਾਰ ਦੇਖ ਰਿਹਾ ਕੋਈ ਜਿਹੜੀ ਘੜੀ ਆ ਉਹ ਸਟੀਮ ਦੇ ਨਾਲ ਚੱਲਦੀ ਆ, ਉੱਪਰੋਂ ਸਾਰੀ ਸਟੀਮ ਨਿਕਲੀ ਜਾਂਦੀ ਆ। ਤੇ ਬਸ ਇਹਦੀ ਹੁਣ ਬੈਲ ਵੱਜਣੀ ਵਾਲੀ ਆ, ਗਿਆਰਾਂ ਵਜੇ ਆ, ਹਰ ਇੱਕ ਇੱਕ ਘੰਟੇ ਬਾਅਦ ਵੱਜਦੀ ਆ। ਯਾਰ ਸਾਡੀ ਕਿਸਮਤ ਇੰਨੀ ਜ਼ਿਆਦਾ ਖਰਾਬ ਆ, ਆ ਘੜੀ ਖਰਾਬ ਹੋ ਗਈ, ਕਹਿੰਦੇ ਹਰ ਘੰਟੇ ਬਾਅਦ ਇਹ ਬੈਲ ਵੱਜਦੀ ਇਹਦੀ, ਪਰ
ਇਹ ਅਠਾਰਾਂ ਸੌ ਕੁਛ ਦੀ ਚੱਲ ਰਹੀ ਹੈ, ਦੋ ਸਦੀਆਂ ਦੀ, ਬਟ ਅੱਜ ਨਹੀਂ ਚੱਲੀ ਅੱਜ।
ਅੱਜ ਖਰਾਬ ਹੋਈ ਕਿਉਂਕਿ ਅੱਜ ਅਸੀਂ ਆਏ ਨਾ, ਤਾਂ ਕਰਕੇ। ਗਿਆਰਾਂ ਵੱਜ ਕੇ ਪੰਜ ਮਿੰਟ ਹੋਏ ਆ, ਦੇਖ ਲਓ ਕਿੰਨੇ ਜ਼ਿਆਦਾ ਲੋਕ ਇੱਥੇ ਵੇਟ ਕਰ ਰਹੇ ਆ ਬੈਲ ਦੀ। ਪਰ ਮੈਨੂੰ ਲੱਗਦਾ ਨਹੀਂ ਅੱਜ ਗੱਲ ਬਣੂਗੀ। ਕਹਿੰਦੇ ਸੀ ਗਿਆਰਾਂ ਵੱਜ ਕੇ ਪੰਦਰਾਂ ਮਿੰਟ ਤੇ ਚੱਲੂਗੀ,
ਔਰ ਫੀਲਿੰਗਸ
ਚੱਲਣੀ ਵਾਲੀ ਹੈ, ਇੱਕ ਮਿੰਟ ਰਹਿ ਗਿਆ ਵਾ। ਆ ਸਾਰੇ ਜਾਣੇ ਲਾਗੇ ਬੰਨੇ ਦੇਖਿਓ, ਇਸੇ ਕਰਕੇ ਰੁਕੇ ਆ।
ਇੱਕ ਮਿੰਟ ਵੱਜੀ ਤਾਂ ਹੈਗਾ
ਕਿਹੜੀ ਵੱਜਦੀ ਆ?
ਸੋ ਸਟੀਮ ਥੋੜੀ ਘੱਟ ਹੈ ਚਾਚ, ਸਟੀਮ ਵਧਾਓ ਵਾਲੀ, ਕੁੱਕਰ ਤੇਜ਼ ਕਰੋ, ਕੁੱਕਰ ਤੇਜ਼ ਕਰੋ ਸਿਟੀ, ਫਿਰ ਵੱਜੂਗੀ।
ਮੈਂ ਤੁਹਾਨੂੰ ਕਹਿ ਤਾ ਅੱਜ ਨਹੀਂ ਵੱਜਣੀ ਕਿਉਂਕਿ ਅੱਜ ਅਸੀਂ ਆ ਗਏ ਨਾ। ਪਾਣੀ ਘਟ ਗਿਆ ਸੀ, ਪਾਣੀ
ਹੋ ਗਏ ਪੰਦਰਾਂ।
ਖਰਾਬ ਵੀ ਜੇ ਹੋ ਗਈ ਪੰਦਰਾਂ,
ਚਲੋ
ਨਹੀਂ ਚੱਲਣੀ,
ਉਹ ਇਹ ਨਹੀਂ ਚੱਲਣੀ ਅੱਜ।
ਉਹ ਅੱਜ ਨਹੀਂ ਚੱਲਣੀ।
ਅੱਜ RAMGARHIA ਸਾਹਿਬ ਆਏ ਨੇ, ਅੱਜ ਨਹੀਂ ਚੱਲਣੀ।
ਮੈਂ ਤੁਹਾਨੂੰ ਪਹਿਲਾਂ ਹੀ ਕਹਿ ਤਾ ਸੀ ਅੱਜ ਅਸੀਂ ਆਏ ਆ।
ਉਹ ਮੈਨੂੰ ਲੱਗਦਾ ਨਾ ਨਾ ਪੰਦਰਾਂ ਕੰਪਲੀਟ ਤੇ ਚੱਲੂਗੀ।
ਰਾਮ
ਵੱਜ ਗਈ ਟਾਈਟੈਨਿਕ ਵਾਲੀ ਆ
ਆਹੋ ਇਦਾਂ, ਆਹੋ ਇਦਾਂ ਵੱਜਦੀ ਏ ਟ੍ਰੇਨ ਦੀ ਆਵਾਜ਼ ਵਾਂਗੂ।
ਕਿਆ ਵੱਜ ਗਈ? ਸੋ ਵੱਜ ਗਈ ਜੀ, ਵੱਜ ਗਈ।
ਲੋ ਜੀ, ਬੈਲ ਵੱਜ ਗਈ ਇਹਦੀ।
ਉੱਥੋਂ ਨੂੰ ਘੁਮਾ ਕੇ ਫੇਰ ਉੱਥੇ ਜੀ ਲਾਤੀ ਮਗਰ ਮਾਮਾ ਕਹਿੰਦਾ ਸੀ।
ਇਹਦਾ ਵੀ ਮਤਲਬ ਸਰੰਗੀ ਬਜਾਰੇ ਨਾ ਬਜਾਰੇ ਤੂੰ ਫੂਕਣਾ ਜਾ।
ਉਹ ਡੀ do ਕੇ ਸਾਰੇ ਲੋਕੀ ਤੁਰੇ ਜਾਂਦੇ ਸੀ, ਤੁਰ ਪਏ।
ਦੇਖ ਲਓ ਜੀ, ਆਹੀ ਹੈ, ਇਹ ਚ ਵੱਜੀ ਹੈ।
ਆਹੀ ਹੈ ਜੀ, ਆਹ ਦੇਖੋ, ਇਹ ਆ ਜੀ, ਉਹ ਆ, ਉਹ ਆ ਜੀ, ਇਹ ਆ।
ਰਿਐਲਿਟੀ ਥੋੜਾ ਜਿਹਾ
ਹੈਂ, ਉਹ ਆਈ ਆਈ ਆਈ
ਚਲੋ ਚਲੋ ਆ ਜਾਓ ਫਿਰ।
ਮਿਸ਼ਨ ਫੇਲ।
ਉਹ ਭਾਫ ਜਿਆਦੀ ਬਣ ਗਈ ਆ,
ਮੈਂ ਵੀਰੇ ਤੁਹਾਨੂੰ ਪਹਿਲਾਂ ਕਿਹਾ ਸੀ ਨਾ, ਅੱਜ ਨਹੀਂ ਵੱਜਣੀ, ਜੋ ਮਰਜ਼ੀ ਕਹਿ ਲਓ ਆਪ।
ਭਾਫ ਜਿਆਦੀ ਬਣ ਗਈ ਆ,
ਇੱਥੇ ਜਿੱਦਾਂ ਉਹ ਵੀ ਕਰਦੇ ਨੇ, ਸਟੀਮ ਕਰਦੇ ਨੇ, ਜਿਵੇਂ ਚੌਲ, ਰਾਜਮਾ ਚੌਲ ਹੋ ਗਏ।
ਭਾਫ ਜਿਆਦੀ ਬਣ ਗਈ।
ਚਲੋ ਕੋਈ ਨਹੀਂ,
ਆਜੋ ਜੀ ਆਜੋ।
ਹੋ ਜਾਂਦਾ ਹੋ ਜਾਂਦਾ, ਠੰਡ ਬਹੁਤ ਆ।
ਠੰਡ ਬੈਠੋ ਜੀ ਬੈਠੋ, ਠੰਡ ਬਹੁਤ ਆ ਗੱਡੀ 'ਚ। ਠੰਡ ਬਹੁਤ ਆ ਯਾਰ।
ਪਰ ਤੁਹਾਨੂੰ ਜਿੱਦਾਂ ਕਹਿ ਤਾ ਸੀ ਅੱਜ ਚੱਲਣੀ ਨਹੀਂ ਆ, ਚਲੋ ਨਹੀਂ ਚੱਲਦੀ। ਜੇ ਇਹੀ ਕਹੇ ਨਾ ਚੱਲਣੀ ਆ, ਉਹ ਨਹੀਂ ਗੱਲ ਸੁਣੀ ਜਾਣੀ, ਪਰ ਨਾ ਚੱਲਣ ਵਾਲੀ ਗੱਲ ਸੁਣੀ ਗਈ ਆ। ਠੀਕ ਹੈ ਬਲਬੀਰ ਵੀਰੇ, ਮਿਲਦੇ ਆਪਾਂ, ਧਿਆਨ ਨਾਲ ਜਾਇਓ, ਠੀਕ ਹੈ?
ਠੀਕ ਹੈ ਵੀਰੇ, ਕੋਈ ਨਾ ਮਿਲਦੇ ਆ, ਕੋਈ ਨਾ ਜ਼ਰੂਰ ਵੀਰੇ।
ਟੇਕ ਕੇਅਰ ਵੀਰੇ।
ਠੀਕ ਹੈ, ਓਕੇ ਵੀਰੇ, good night, take care.
ਓਕੇ ਜੀ, ਓਕੇ ਵੀਰੇ, ਠੀਕ ਹੈ ਜੀ, ਓਕੇ, take care ਵੀਰੇ, ਚੰਗਾ ਵੀ, ਓਕੇ ਜੀ।
Okay okay ਵੀਰੇ।